ਕੈਂਸਰ ਨਾਲ ਡੈਥ ਹੋਈ ਸੀ। ਉਹ ਅੱਜ ਤੋਂ ਪੰਦਰਾਂ ਸਾਲ ਨਾ ਮੁੱਖ ਮੰਤਰੀ ਕੈਂਸਰ ਰਾਹਤ ਫੰਡ ਸਟਾਰਟ ਕਰ ਗਏ ਸੀ।
ਜੀ।
ਉਹ ਡੇਢ ਲੱਖ ਰੁਪਏ ਉਹ ਦਵਾਈ ਦੇ ਰੂਪ ਚ ਹੁੰਦਾ, ਮੰਨ ਲਾ।
ਜੀ।
ਤੁਹਾਡੇ ਜੇ ਉਮਰ ਦੀ, ਤਜਰਬੇ ਦੀ ਗੱਲ ਕਰੀਏ, ਉਹ ਤੁਹਾਡੇ ਕੋਲ ਜ਼ਿਆਦਾ ਹੈ ਮੇਰੇ ਨਾਲੋਂ, ਪਰ ਜਿੰਨਾ ਮੇਰੇ ਥੋੜਾ ਬਹੁਤਾ ਗੁਣ ਹੈ, ਜੋ ਸੱਚੇ ਪਾਤਸ਼ਾਹ ਨੇ ਬਖਸ਼ਿਆ ਹੈ, ਜੋ ਮੇਰੀ ਆਤਮਾ ਕਹਿ ਰਹੀ ਹੈ ਵੀ ਸੰਤ ਕੱਪੜੇ ਪਾਉਣ ਨਾਲ ਬਣ ਜਾਂਦੇ ਕਾਫੀ ਲੋਕ, ਪਰ ਰੀਅਲ ਸੰਤ, ਰੀਅਲ ਹੀਰੋ ਤਾਂ ਤੁਸੀਂ ਹੈ ਜੋ ਸਮਾਜ ਲਈ ਇੰਨਾ ਕੁਛ ਕਰ ਰਹੇ ਹੈ। ਔਰ ਜਿੱਥੇ ਵੀ ਸਾਡੀ ਸਾਡੇ ਟਰਸਟ ਦੀ ਤੁਹਾਨੂੰ ਲੋੜ ਹੈ, ਅਸੀਂ ਤੁਹਾਡੇ ਨਾਲ ਹੈ। ਔਰ ਅਸੀਂ ਕੋਈ ਸਾਡੀ ਸੰਸਥਾ ਜ਼ਿਆਦਾ ਬੜੀ ਤਾਂ ਹੈ ਨਹੀਂ, ਪਰ ਫਿਰ ਵੀ ਇਹ ਸਾਡੇ ਡਾਕਟਰ ਸਾਹਿਬ ਅ, ਜੋ ਸਾਡੇ ਵਿਸ਼ੇਸ਼ ਸਲਾਹਕਾਰ ਹੈ ਸਾਡੀ ਕਮੇਟੀ ਦੇ, ਮੈਂ ਸ਼ੁਰੂ ਤੋਂ ਹੀ ਇਹਨਾਂ ਨਾਲ ਗੱਲ ਕਰਦਾ ਹੁੰਦਾ ਤਾਂ ਵੀ ਵਾਕਈ ਸਮਾਜ ਨੂੰ ਇਦਾਂ ਦੀ ਲੋੜ ਹੈ, ਕਿਉਂਕਿ ਸਾਡੇ ਦਰਬਾਰ ਵੀਰਵਾਰ ਹਜ਼ਾਰਾਂ ਚ ਲੋਕ ਆਉਂਦੇ, ਬਹੁਤ ਪੈਸੇ ਜਾਂਦੇ, ਫਿਰ ਉਹ ਪੈਸੇ ਲਗਾਣੇ ਕਿੱਥੇ ਹੈ? ਇੱਟਾਂ ਲਾਈਏ, ਇੱਟਾਂ ਲਾਈਏ, ਇੱਟਾਂ ਲਾਈਏ। ਮੇਰੇ ਬਾਅਦ ਪਤਾ ਨਹੀਂ ਕਿਹੜੇ ਕਿਹਨਾਂ ਆਣਾ, ਕਿਹਨਾਂ ਨਹੀਂ ਆਣਾ। ਅਗਲੇ ਨੇ ਬੈਠ ਕੇ ਐਸ਼ ਕਰਨੀ ਬਿਨਾਂ ਮਤਲਬ ਤੇ, ਕਿਆ ਪਤਾ ਯੋਗ ਪਾਤਰ ਆਇਆ ਵੀ, ਨਹੀਂ ਵੀ ਆਇਆ। ਉਹ ਸਾਰਾ ਸੰਗਤ ਦਾ ਪੈਸਾ ਹੈ, ਸਾਡਾ ਨਹੀਂ ਹੈ। ਇਸ ਕਰਕੇ ਅਸੀਂ ਸਾਡੇ ਨੀਅਰ ਅਬਾਊਟ ਆਪ ਜੀ ਨੂੰ ਦੱਸਿਆ ਵੀ ਸੀ, ਸੁੱਖੇ ਮਾਜਰਾ ਸਰਕਾਰੀ ਕੈਟਲ ਪੌਂਡ ਦਾ, ਉੱਥੇ ਵੀ ਅਸੀਂ ਸੰਗਤ ਤੋਂ ਲਗਭਗ ਢਾਈ ਕਰੋੜ ਰੁਪਏ ਲਗਾਇਆ ਹੈ। ਉਹ ਤੋਂ ਇਲਾਵਾ ਸਾਡੀ ਇੱਕੋ ਹੀ ਇੱਛਾ ਸੀ ਵੀ ਮੈਡੀਕਲੀ ਸੁਵਿਧਾ ਬਹੁਤ ਹੋਣੀ ਚਾਹੀਦੀ। ਇਸੇ ਕਰਕੇ ਸਾਡੇ ਅ, ਮਾਤਾ ਜੀ ਬੈਠੇ ਹੈ, ਇਹਨਾਂ ਨੇ ਸਾਨੂੰ ਜ਼ਮੀਨ ਦਿੱਤੀ, ਅਸੀਂ ਰੋਡ ਪਰ ਇੱਕ ਛੋਟਾ ਜਿਹਾ ਹਸਪੀਟਲ ਬਣਾਇਆ। ਹਾਂਜੀ, ਲਗਭਗ ਪਚਵੰਜਾ ਲੱਖ ਰੁਪਏ ਲੱਗੇ ਉਹਨੂੰ ਬਣਨ ਦੇ ਲਈ ਔਰ ਆਲਮੋਸਟ ਰੈਡੀ ਹੈ ਉਹ। ਉਹਦੇ ਵਿੱਚ ਵਿਸ਼ੇਸ਼ ਸਹਿਯੋਗ ਜਿੰਨੀ ਉਹਦੀ ਡੈਕੋਰੇਟ ਕਿਸੇ ਵੀ ਤਰੀਕੇ ਨਾਲ ਬਣਾਉਣਾ ਤਾਂ ਡਾਕਟਰ
ਅਸੀਂ ਸਾਰੇ ਇਸ ਪਿੰਡ ਵਾਸੀ ਤੇ ਮਹਾਰਾਜ ਜੀ ਇਹ ਚਾਹੁੰਦੇ ਵੀ ਇਹਨੂੰ ਤੁਸੀਂ ਸਾਂਭੋ।
ਨਹੀਂ, ਕੋਈ ਨਹੀਂ, ਅਸੀਂ ਟੀਮ ਭੇਜਿਆ ਕਰਾਂਗੇ। ਕੈਂਪ ਜਦੋਂ ਕਿਤੇ ਲੱਗਿਆ, ਹੁਣ ਅਗਲਾ ਕੈਂਪ ਮੈਂ ਅਜੇ ਵੀਰ ਲਾਲਪੁਰਾ ਜੀ ਨੂੰ ਕਹੂੰਗਾ ਇੱਥੇ ਹੀ ਲਾਉਣ।
ਕਿਉਂ ਇੰਨੀ ਲਾਗਤ ਲਾਣ ਤੇ ਬਾਅਦ ਮਹਾਰਾਜ ਜੀ ਕਹਿੰਦੇ ਹੁਣ ਗਾਹਾਂ ਨੂੰ ਗੁੰਜਾਇਸ਼ ਹੈ ਨਹੀਂ।
ਉਹ ਕੋਈ ਫਿਕਰ ਨਾ ਕਰੋ, ਸੰਗਤ ਨਾ ਅੱਜ ਕੱਲ ਲੋਕਾਂ ਨੇ ਦਾਨ ਦੀ ਦਿਸ਼ਾ ਬਦਲ ਲਈ ਦੇਖੋ ਜੀ, ਆਹ ਤਿਆਰ ਹੋ ਗਿਆ ਸਵਾਮੀ ਜੀ ਦੀ ਕਿਰਪਾ ਨਾਲ ਚੱਲੇਗਾ ਵੀ ਕੋਈ ਚੰਗੀ ਸੋਚ ਹੋਵੇ ਨਾ, ਫਿਰ ਆਪੇ ਗੁਰੂ ਸਾਹਿਬ ਵੀ ਨਾਲ ਤੁਹਾਡੀ ਹੈਲਪ।
ਜੀ। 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 ਸਰ, ਇੱਕ ਮੇਰਾ ਸਵਾਲ ਹੈ, ਮੈਨੂੰ ਅੰਦਰੋਂ ਅੰਦਰ ਹੀ ਇਹ ਕਰ ਰਿਹਾ ਪਰੇਸ਼ਾਨ ਵੀ ਜਦੋਂ ਤੁਸੀਂ ਟੈਸਟ ਕਰਾਉਂਦੇ ਇਹ ਸਾਰੇ ਟੈਸਟ ਹੋਣ ਤੋਂ ਬਾਅਦ ਮੰਨ ਲਓ ਕੋਈ ਟੈਸਟ ਕਰਾਉਣ ਆਇਆ, ਉਹਨੂੰ ਕੈਂਸਰ ਨਿਕਲ ਜਾਂਦਾ, ਉਹਤੇ ਅਗਲਾ ਸਟੈਪ ਕਿਆ ਹੈ ਜੀ?
ਹਾਂ ਹਾਂ ਬਿਲਕੁਲ। ਅਗਲਾ ਸਟੈਪ ਹੈ ਜੀ, ਦੇਖੋ, ਇਹ ਅੱਜ ਬਾਦਲ ਸਾਹਿਬ ਨਹੀਂ ਰਹੇ, ਉਹਨਾਂ ਦੀ ਵਾਈਫ ਕੈਂਸਰ ਨਾਲ ਡੈਥ ਹੋਈ ਸੀ। ਉਹ ਅੱਜ ਤੋਂ ਪੰਦਰਾਂ ਸਾਲ ਨਾ ਮੁੱਖ ਮੰਤਰੀ ਕੈਂਸਰ ਰਾਹਤ ਫੰਡ ਸਟਾਰਟ ਕਰ ਗਏ ਸੀਗੇ।
ਜੀ।
ਉਹ ਡੇਢ ਲੱਖ ਰੁਪਏ ਹੈ।
ਜੀ।
ਉਹ ਦਵਾਈ ਦੇ ਰੂਪ ਚ ਹੁੰਦਾ। ਮੰਨ ਲਾ ਆਹ ਕੈਂਸਰ ਹਸਪਤਾਲ ਆ, ਇੱਥੇ ਕੋਈ ਦਾਖਲ ਹੋ ਗਿਆ, ਉਹ ਬੰਦੇ ਨੂੰ ਡੇਢ ਲੱਖ ਰੁਪਏ ਨਹੀਂ ਮਿਲਣਾ, ਉਹਦਾ ਇਲਾਜ ਫ੍ਰੀ ਹੋ ਜਾਣਾ।
ਜੀ। ਜੀ।
ਫਿਰ ਹਰਮੰਦਰ ਸਾਹਿਬ ਸ਼੍ਰੋਮਣੀ ਕਮੇਟੀ ਵੀ ਦਿੰਦੀ ਹੈ।
ਜੀ।
ਲੋਕਾਂ ਨੂੰ ਪਤਾ ਨਹੀਂ। ਹੁਣ ਜਿਹੜਾ ਤੁਹਾਡੇ ਇਲਾਕੇ ਦਾ ਸ਼੍ਰੋਮਣੀ ਕਮੇਟੀ ਮੈਂਬਰ, ਉਹਦੇ ਨਾਲ ਗੱਲ ਕਰੋ ਵੀ ਇਹ ਗਰੀਬ ਨੂੰ ਕੈਂਸਰ ਹੋ ਗਿਆ। ਪਹਿਲਾਂ ਪੱਚੀ ਹਜ਼ਾਰ ਦਿੰਦੇ ਸੀ, ਹੁਣ ਪੰਜਾਹ ਹਜ਼ਾਰ ਰੁਪਏ ਤੱਕ ਉਹਦੇ ਘਰ ਦੇ ਰੋਟੀ ਪਾਣੀ ਲਈ ਉਹ ਵੀ ਦਿੰਦੇ ਆ। ਹੁਣ ਆ ਗਿਆ ਮੋਦੀ ਜੀ ਤੇ ਉਹਨਾਂ ਨੇ ਆਯੁਸ਼ਮਾਨ ਸਕੀਮ ਸਟਾਰਟ ਕੀਤੀ ਹੈ, ਉਹ ਪੰਜ ਲੱਖ ਰੁਪਏ ਆ ਰਿਹਾ।
ਜੀ। ਜੀ।
ਉਹ ਸਾਡੀ ਟੀਮ ਗਾਈਡ ਵੀ ਕਰਦੀ ਵੀ ਗਰੀਬ ਹੈ, ਉਹਦਾ ਕਾਰਡ ਬਣਿਆ, ਫਿਰ ਉਹਦਾ ਇਲਾਜ ਸਾਰਾ ਫ੍ਰੀ ਹੋ ਜਾਂਦਾ।
ਜੀ।
ਠੀਕ ਹੈ। ਗੱਲ ਤਾਂ ਵੀ ਮੈਂ ਇੰਗਲੈਂਡ ਦਾ ਵਾਸੀ ਹਾਂ, ਮੈਂ ਤੁਹਾਨੂੰ ਸਕੀਮਾਂ ਦੱਸ ਰਿਹਾ। ਭਾਈ ਸਾਹਿਬ, ਤੂੰ ਪੱਤਰਕਾਰ ਹੈ, ਤੈਨੂੰ ਵੀ ਪਤਾ ਹੋਣਾ ਚਾਹੀਦਾ।
ਸਮਝ ਮੇਰੀ ਗੱਲ, ਮੈਂ ਇੰਗਲੈਂਡ ਦਾ ਰਹਿਣ ਵਾਲਾ ਤੇ ਮੈਨੂੰ ਸਾਰੀਆਂ ਸ- ਮੋ- ਮੋਦੀ ਦੀ ਆਯੁਸ਼ਮਾਨ ਸਕੀਮ ਪਤਾ ਹੈ, ਪਰ ਤੁਸੀਂ ਉਹਨੂੰ ਵੀ ਗਾਲਾਂ ਕੱਢੀ ਜਾਂਦੇ ਜਦੋਂ ਆ ਪਹਿਲਾਂ ਸਵਾਮੀ ਜੀ ਕੋਲੇ ਬੈਠਾ ਸੀ।
ਜੀ। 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 ਜੀ।
ਪੰਜ ਲੱਖ ਤੁਹਾਡੇ ਇਲਾਜ ਲਈ ਆਯੁਸ਼ਮਾਨ ਸਕੀਮ ਚੋਂ ਆ ਰਿਹਾ, ਉਹ ਪਤਾ ਨਹੀਂ ਕੌਣ ਖਾ ਖੂ ਜਾਂਦਾ, ਕਿੱਥੇ ਜਾਂਦਾ, ਕਿੱਥੇ ਨਹੀਂ, ਉਹ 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 ਫਰੋਲਿਆ ਕਰੋ।
ਮੇਰੀ ਜਿਹੜਾ ਸਵਾਲ ਹੈ, ਇਹ ਸੰਗਤ ਦਾ ਸਵਾਲ ਹੈ ਜੀ, ਮੈਂ ਤਾਂ ਪੁੱਛਿਆ ਕਿ ਆਮ ਹਰ ਇੱਕ ਨੂੰ ਤੁਹਾਡੇ ਵਿਊ ਮੁਤਾਬਕ ਪਤਾ ਲੱਗ ਜਾਏ।
ਹਾਂ ਹਾਂ ਬਿਲਕੁਲ, ਇਹ ਇਸ ਤਰ੍ਹਾਂ ਚੱਲਦਾ ਜੀ ਕੰਮ, ਤੇ ਆਪਾਂ ਸਾਰੇ ਮਿਲ ਕੇ ਚੱਲੋ। ਅ- ਜੇ ਕੋਈ ਵੀ ਸਕੀਮ ਆ, ਸਾਡਾ ਕੈਂਪ ਲੱਗੂਗਾ ਜੀ ਇੱਥੇ ਅ, ਆਉਣ ਵਾਲੇ ਸਮੇਂ 'ਚ, ਉਹ ਦੱਸਣਗੇ ਅਜੇ ਵੀਰ ਜੀ ਤੇ ਆਪਾਂ।
ਜੀ ਜੀ ਜੀ। ਯਾਨੀ ਕਿ ਕੈਂਸਰ ਅਗਲੇ ਨੂੰ ਹੋ ਜਾਂਦਾ।